ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੌਂਸਲਰ ਰਾਜੀਵ ਸੋਨੀ, ਫਤਿਹਗੜ੍ਹ ਚੂੜੀਆਂ, ਆਪ ਸਭ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਆਪ ਸਭ ਨੇ ਸੋਸ਼ਲ ਮੀਡੀਆ ਉੱਤੇ ਜਾਂ ਹੋਰ ਚੈਨਲਾਂ ਦੀਆਂ ਖਬਰਾਂ ਰਾਹੀਂ ਦੇਖਿਆ ਕਿ ਬਟਾਲਾ ਵਿਖੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜਦੋਂ ਕੱਢਿਆ ਜਾ ਰਿਹਾ ਸੀ, ਤਾਂ ਰਸਤੇ ਵਿੱਚ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਵੱਡੇ ਵੱਡੇ ਗੰਦਗੀ ਦੇ ਢੇਰ ਗੁਰੂ ਸਾਹਿਬ ਦੀ ਸਵਾਰੀ ਅਤੇ ਸੰਗਤਾਂ ਦਾ ਬੜੇ ਮਾੜੇ ਢੰਗ ਨਾਲ ਸਵਾਗਤ ਕਰ ਰਹੇ ਸਨ, ਜਿਸ ਦਾ ਖਮਿਆਜਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਭੁਗਤਣਾ ਪਿਆ। ਪਰ ਇੱਥੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨੂੰ, ਕਿ ਕੱਲ੍ਹ ਫਤਿਹਗੜ੍ਹ ਚੂੜੀਆਂ ਵਿਖੇ ਵੀ ਪੰਜ ਜਨਵਰੀ ਨੂੰ ਗੁਰਦੁਆਰਾ ਬਰਨਾ ਸਾਹਿਬ ਨੇੜੇ ਪੂਰਨ ਸ਼ਾਹ ਦੀ ਹਵੇਲੀ ਤੋਂ ਦਸ਼ਮ ਪਿਤਾ ਪੁੱਤਰਾਂ ਦੇ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਆਸ ਕਰਦਾ ਹਾਂ ਕਿ ਆਪ ਸਭ ਇਸ ਵਿੱਚ ਸਹਿਯੋਗ ਕਰਕੇ ਗੁਰੂ ਸਾਹਿਬ ਦੇ ਪ੍ਰਤੀ ਆਪਣੀ ਸ਼ਰਧਾ ਤੇ ਅਕੀਦਾ ਪੇਸ਼ ਕਰਦੇ ਹੋਏ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ, ਗੰਦਗੀ ਦੇ ਢੇਰਾਂ ਨੂੰ ਵਧੀਆ ਢੰਗ ਦੇ ਨਾਲ ਸਾਫ਼ ਕਰਕੇ ਗੁਰੂ ਸਾਹਿਬ ਦੀਆਂ ਸੰਗਤਾਂ ਦਾ ਸਵਾਗਤ ਕਰੋਗੇ। ਨਗਰ ਕੌਂਸਲ ਦਾ ਜਿੰਨਾ ਵੀ ਸਟਾਫ ਹੈ ਜਾਂ ਸਫਾਈ ਕਰਮਚਾਰੀ ਹਨ, ਉਹਨਾਂ ਨੂੰ ਵੀ ਬੇਨਤੀ ਕਰ ਦਿੱਤੀ ਗਈ ਹੈ। ਉਹ ਪਹਿਲਾਂ ਵੀ ਆਪਣੀ ਜ਼ਿੰਮੇਵਾਰੀ ਨੂੰ ਬੜੇ ਵਧੀਆ ਢੰਗ ਨਾਲ ਨਿਭਾਉਂਦੇ ਰਹੇ ਨੇ ਅਤੇ ਆਸ ਹੈ ਵੀ ਅਗਾਂਹ ਵੀ ਨਿਭਾਉਣਗੇ। ਸਭ ਤੋਂ ਵੱਡੀ ਸਮੱਸਿਆ ਸੀਵਰੇਜ ਵਿਭਾਗ ਦੇ ਜੇਈ ਸਾਹਿਬ ਨੂੰ ਅਸੀਂ ਕੁਝ ਦਿਨ ਪਹਿਲਾਂ ਦੱਸ ਦਿੱਤਾ ਸੀ ਕਿ ਮੇਨ ਬਾਜ਼ਾਰ ਕਾਲੀ ਮਾਤਾ ਮੰਦਿਰ ਦੇ ਲਾਗੇ ਸੀਵਰੇਜ ਵਿਭਾਗ ਵੱਲੋਂ ਬਹੁਤ ਵੱਡਾ ਟੋਇਆ ਕੱਢਿਆ ਹੋਇਆ ਹੈ। ਇਸ ਰਸਤੇ ਥਾਈਂ ਗੁਰੂ ਸਾਹਿਬ ਦੀ ਸਵਾਰੀ ਲੰਘਣੀ ਹੈ। ਭਾਵੇਂ ਉਸ ਟੋਏ ਨੂੰ ਪੂਰ ਦਿਓ ਜਾਂ ਉਸ ਦਾ ਟੈਂਪਰੇਰੀ ਕੋਈ ਹੱਲ ਕੱਢੋ, ਕਿਉਂਕਿ ਗੁਰੂ ਸਾਹਿਬ ਦੀ ਸਵਾਰੀ ਅਤੇ ਹਜ਼ਾਰਾਂ ਪੈਦਲ ਸੰਗਤਾਂ ਅਤੇ ਆਪੋ ਆਪਣੇ ਵਾਹਨਾਂ ਤੇ ਆਉਣ ਵਾਲੀਆਂ ਸੰਗਤਾਂ ਉਸ ਰਸਤੇ ਥਾਣੀ ਲੰਘਣੀਆਂ ਨੇ। ਇਸ ਤੋਂ ਇਲਾਵਾ ਅਸੀਂ ਪੁਲਿਸ ਪ੍ਰਸ਼ਾਸਨ ਦੇ ਡੀਐਸਪੀ ਰਜੇਸ਼ ਕੱਕੜ ਜੀ ਤੇ ਇੰਸਪੈਕਟਰ ਸੁਵਿੰਦਰ ਸਿੰਘ ਜੀ ਨੂੰ ਵੀ ਬੇਨਤੀ ਕਰ ਦਿੱਤੀ ਹੈ ਕਿ ਉਹ ਪੁਲਿਸ ਸੁਰੱਖਿਆ ਨੂੰ ਇਸ ਨਗਰ ਕੀਰਤਨ ਦੇ ਵਿੱਚ ਯਕੀਨੀ ਬਣਾਉਣ। ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਸੰਗਤਾਂ ਦੀ ਸੇਵਾ ਦੇ ਵਿੱਚ ਤਤਪਰ ਹਾਂ। ਗੁਰੂ ਪਿਆਰਿਓ, ਸਾਡਾ ਸਭ ਦਾ, ਸਾਰੇ ਅਦਾਰਿਆਂ ਦਾ ਅਤੇ ਸਾਰੇ ਮਨੁੱਖਤਾ ਦਾ ਫਰਜ਼ ਬਣਦਾ ਹੈ ਕਿ ਜਿਸ ਸੱਚੇ ਪਾਤਸ਼ਾਹ ਨੇ ਸਾਡੇ ਵਾਸਤੇ, ਦੇਸ਼ ਵਾਸਤੇ, ਕੌਮ ਵਾਸਤੇ ਆਪਣੇ ਜਿਗਰ ਦੇ ਟੋਟੇ, ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਅਸੀਂ ਉਸ ਦੇ ਜਿਹੜਾ ਜਨਮ ਦਿਹਾੜਾ ਵਾ, ਉਸ ਦੇ ਉੱਪਰ ਆਪਣਾ ਅਕੀਦਾ ਤੇ ਸ਼ਰਧਾ ਨੂੰ ਭੇਟ ਕਰਦੇ ਹੋਏ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਬੜੇ ਵਧੀਆ ਢੰਗ ਦੇ ਨਾਲ ਨਿਭਾ ਕੇ ਇਸ ਪੁਰਬ ਨੂੰ ਵਧੀਆ ਤਰੀਕੇ ਨਾਲ ਮਨਾਈਏ ਅਤੇ ਸੰਗਤਾਂ ਨੂੰ ਕਿਸੇ ਤਰ੍ਹਾਂ ਦਾ ਵੀ ਉਲਾਂਭਾ ਦੇਣ ਦਾ ਮੌਕਾ ਨਾ ਮਿਲੇ। ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਨਗਰ ਕੌਂਸਲ, ਸੀਵਰੇਜ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਕਿ ਆਪੋ ਆਪਣੇ ਵਿਭਾਗ ਦੇ ਜਿਸ ਜਿਸ ਇਨਸਾਨ ਦੀ ਵੀ ਤੁਸੀਂ ਡਿਊਟੀ ਲਾਉਣੀ ਹੈ, ਉਹਨੂੰ ਲਗਾ ਕੇ ਗੁਰੂ ਸਾਹਿਬ ਪ੍ਰਤੀ ਆਪਣਾ ਸ਼ਰਧਾ ਤੇ ਅਕੀਦਾ ਭੇਟ ਕਰੋ, ਤਾਂ ਕਿ ਜਿਹੜਾ ਤਿਉਹਾਰ ਹੈ ਬੜੇ ਵਧੀਆ ਅਤੇ ਖੁਸ਼ਨੁਮਾ ਮਾਹੌਲ ਦੇ ਵਿੱਚ ਮਨਾਇਆ ਜਾ ਸਕੇ। ਤੁਹਾਡੇ ਤੋਂ ਆਸ ਕਰਦਾ ਹੋਇਆ ਵਿਦਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।